Gippy ਦੇ ਨਾਲ ਮੈਂ ਗਿੱਪੀ ਨੂੰ ਬਹੁਤ ਪਹਿਲੇ ਮਿਲਿਆ ਸੀ ਕੈਨੇਡਾ, ਰਿਮੈਂਬਰ, ਜਦੋਂ ਮੈਂ ਬਲਜੀਤ ਨਾਲ ਹੀ ਸ਼ੂਟਿੰਗ ਕਰ ਰਿਹਾ ਸੀ ਤੇ ਗਿੱਪੀ ਸੈੱਟ ਤੇ ਆਇਆ ਸੀ ਮਿਲਣ ਤਾਂ ਮੈਂ ਦੇਖਿਆ ਉਹਨੂੰ, ਮੈਂ ਕਿਹਾ ਯਾਰ ਚੰਗਾ ਮੁੰਡਾ ਮੁੰਡਾ ਜਿਹਾ ਹੈ, ਲੜਕਾ, ਮੈਂ ਕਿਹਾ। ਤੇ ਹੁਣ ਉਹਦੇ ਬਾਅਦ ਮੈਂ ਬੜਾ ਸਰਪ੍ਰਾਈਜ਼ ਹੋਇਆ ਜਦ ਮੈਨੂੰ ਪਤਾ ਲੱਗਿਆ ਉਹਨਾਂ ਨੇ ਫਿਲਮ ਬਣਾਈ ਅਰਦਾਸ, ਕਿਉਂਕਿ ਮੈਂ ਉਹ ਫਿਲਮ ਦੇਖੀ ਜਾ ਕੇ ਐਂਡ ਮੈਨੂੰ I really loved that film. ਤੇ ਸਡਨਲੀ ਮੈਂ ਮੈਨੂੰ ਦੱਸਿਆ ਜਾਂ ਮੈਂ ਦੇਖਿਆ ਯਾਰ ਇਹ ਗਿੱਪੀ ਗਰੇਵਾਲ ਨੇ ਫਿਲਮ ਬਣਾਈ ਆ। ਮੈਨੂੰ ਬਹੁਤ ਜ਼ਿਆਦਾ ਸਰਪ੍ਰਾਈਜ਼ ਹੋਇਆ। ਮੈਂ ਕਿਹਾ ਉਹ ਤਾਂ ਯੰਗ ਹੈ ਇੰਨਾ ਤੇ ਇੰਨੀ ਕ੍ਰੀਏਟਿਵ ਸੋਚ ਉਸ ਬੰਦੇ ਦੀ, ਤੇ ਵਾਕਈ I I had lot of admiration for him at that time. ਤੇ ਹੁਣ ਜਦੋਂ ਇਹ ਮੌਕਾ ਮਿਲਿਆ ਮੈਨੂੰ ਕੰਮ ਕਰਨ ਦਾ ਉਹਦੇ ਨਾਲ, ਤੇ ਮੈਂ ਕਿਹਾ ਜ਼ਰੂਰ, why not, hundred percent. ਤੇ ਉਹਦਾ ਵੀ ਕੰਮ ਕਰਨ ਦਾ ਜਿਹੜਾ ਪੂਰਾ ਲਿਹਾਜ਼ ਹੈ, ਜਿਹੜਾ ਉਹਦਾ ਤਰੀਕਾ ਬਹੁਤ ਹੀ ਸੁਲਝਿਆ ਵਾ ਐਂਡ ਐਂ ਲੱਗਦਾ ਜਿਵੇਂ ਪ੍ਰੋਫੈਸ਼ਨਲ ਹੈ, ਬਹੁਤ ਪੁਰਾਣਾ ਪ੍ਰੋਫੈਸ਼ਨਲ ਹੈ, ਹਾਲਾਂਕਿ ਉਹਦੀ ਉਮਰ ਬਹੁਤ ਘੱਟ ਹੈ। He is a young fellow, but you know his approach towards his scenes, ਜਿਸ ਹਿਸਾਬ ਨਾਲ ਉਹ ਇੱਕ ਸੀਨ ਨੂੰ ਸੋਚਦਾ ਹੈ, ਉਹਦੇ ਅੰਦਰ ਜਿਹੜੇ ਮੇਰੇ ਕੈਰੈਕਟਰ ਦੇ ਕਈ ਪੰਚਸ ਗਿੱਪੀ ਨੇ ਆਪ ਮੈਨੂੰ ਕਹੇ ਕਿ ਬਈ ਤੁਸੀਂ ਐਂ ਕਰ ਸਕਦੇ ਹੋ, ਐਂ ਕਰ ਸਕਦੇ ਹੋ, which I'm very grateful to him. ਆਪਣੇ ਇਲਾਵਾ ਆਪਣੇ ਕੋ ਐਕਟਰ ਦੇ ਕੈਰੈਕਟਰ ਦੇ ਬਾਰੇ ਚ ਸੋਚਣਾ, ਮਤਲਬ ਉਹ ਪੂਰੀ ਫਿਲਮ ਦੀ ਟੋਟੈਲਿਟੀ ਟੋਟੈਲਿਟੀ ਨੂੰ ਨਾਲ ਲੈ ਕੇ ਚੱਲਦਾ ਤੇ ਬਹੁਤ ਹੀ ਮਜ਼ਾ ਆਇਆ ਉਹਦੇ ਨਾਲ ਕੰਮ ਕਰਕੇ ਤੇ ਹਸੀ ਮਜ਼ਾਕ ਵੀ ਹੁੰਦਾ ਹੀ ਰਹਿੰਦਾ ਤੇ ਐਕਸਟ੍ਰੀਮਲੀ ਕ੍ਰੀਏਟਿਵ ਫੈਲੋ, ਬਹੁਤ ਜ਼ਿਆਦਾ ਉਹਦੇ ਅੰਦਰ ਕ੍ਰੀਏਟੀਵਿਟੀ ਬਹੁਤ ਜ਼ਿਆਦਾ ਹੈਗੀ। ਉਹ ਉਹ ਦਿਸਦਾ ਜਦੋਂ ਇਹਦੇ ਨਾਲ ਕੋਈ ਬੰਦਾ ਕੰਮ ਕਰੇ ਤਾਂ ਪਤਾ ਲੱਗਦਾ ਕਿ ਕ੍ਰੀਏਟਿਵ ਹੈ, ਇਹਨੂੰ ਕੁਝ ਨਾ ਕੁਝ ਚਾਹ ਰਹਿੰਦੀ ਕਰਨ ਦੀ, ਐਂ ਕਰਾਂ, ਉਹ ਕਰਾਂ, ਐਂ ਕਰ ਦੋ, ਸੀਨ ਇੰਟਰਸਟਿੰਗ ਬਣਨਾ ਚਾਹੀਦਾ ਤੇ ਬਹੁਤ ਹੀ ਚੰਗੀ ਗੱਲ ਹੈ। And fantastic actor, of course, that goes without saying. ਔਰ ਹੁਣ ਮੈਂ ਐਕਸਪੈਕਟ ਕਰ ਰਿਹਾ, ਇਹੋ ਜਿਹੀ ਮੇਰੀ ਐਕਸਪੈਕਟੇਸ਼ਨ ਹੈ ਕਿ ਗਾਹਾਂ ਮੈਂ ਤਾਂ ਕਹਿੰਦਾ ਹਰ ਸਾਲ ਇੱਕ ਦੋ ਫਿਲਮਾਂ ਅਸੀਂ ਨਾਲ ਕਰੀਏ ਤੇ ਹੋਰ ਚੰਗਾ ਹੋਊਗਾ।
ਐਂਡ ਭਾਜੀ, ਤੁਹਾਡਾ ਆਪਣੇ ਕਰੈਕਟਰ ਬਾਰੇ ਕੀ ਕਹਿਣਾ ਚਾਹੋਗੇ?
ਮੇਰਾ ਕੈਰੈਕਟਰ ਇਸ ਫਿਲਮ ਦੇ ਥਾਣੇਦਾਰ ਦਾ ਹੈ, ਇੱਕ ਬੜਾ ਚੰਗਾ ਰੋਲ ਹੈ। ਕੁਲਦੀਪ ਸਿੰਘ ਦਾ ਨਾਂ ਹੈ ਤੇ ਬਹੁਤ ਹੀ ਫਰਮੋਬਰਦਾਰ ਤੇ ਜਿਹਨੇ ਕਹਿੰਦੇ ਬਾਹਰੋਂ ਇਹਦਾ ਜਿਹੜਾ ਐਕਸਟੀਰੀਅਰ ਹੈ ਲੱਗਦਾ ਬੜਾ ਸਟ੍ਰਿਕਟ ਹੈ, ਪਰ ਕਿਤੇ ਨਾ ਕਿਤੇ ਇੱਕ ਅਨਪ੍ਰੈਡਿਕਟੇਬਿਲਿਟੀ ਹੈ ਇਸ ਕੈਰੈਕਟਰ ਦੇ ਬਾਰੇ 'ਚ। ਤੁਸੀਂ ਕਹਿ ਨਹੀਂ ਸਕਦੇ ਕੀ ਕਰੂਗਾ ਇਹ। ਸੀਨ ਇੱਕ ਪਾਸੇ ਜਾ ਰਿਹਾ ਹੁੰਦਾ, ਕੁਝ ਵੀ ਕਰ ਸਕਦਾ ਹੈ ਤੇ ਉਹ ਜਿਹੜੀ ਅਨਪ੍ਰੈਡਿਕਟੇਬਿਲਿਟੀ ਇਸ ਕੈਰੈਕਟਰ ਦੀ ਕਿਤੇ ਨਾ ਕਿਤੇ ਕਹਾਣੀ ਦੇ ਹਿਸਾਬ ਨਾਲ ਬਿਲਕੁਲ ਕੰਮ ਕਰ ਜਾਂਦੀ ਹੈ ਤੇ ਇੱਕ ਖੌਫ ਵੀ ਬਣਾ ਰਹਿੰਦਾ ਇਸ ਕੈਰੈਕਟਰ ਦਾ, ਜਿਹੜਾ ਕਿ ਬਹੁਤ ਜ਼ਰੂਰੀ ਹੈ ਇਸ ਫਿਲਮ ਦੇ ਲਈ, ਇਸ ਕਹਾਣੀ ਦੇ ਲਈ। ਆ ਇਹਦਾ ਜਿਹੜਾ ਪੂਰਾ ਕਹਿ ਸਕਦੇ ਹੋ ਤੁਸੀਂ ਜਿਹੜਾ ਦਾ ਮੈਂਟਲ ਮੇਕਅਪ ਹੈ, ਜਿਹੜੀ ਦੀ ਸੋਚ ਹੈ, ਉਹ ਅੱਜ ਦੀ ਹੈ, ਅੱਜ ਦੀ ਜਨਰੇਸ਼ਨ ਦਾ ਪੁਲਿਸ ਵਾਲਾ ਹੈ ਤੇ ਇਹਨੂੰ ਪਤਾ ਸਾਰਾ ਕੁਝ ਕੀ ਹੁੰਦਾ ਕੀ ਨਹੀਂ ਹੁੰਦਾ, ਕ੍ਰਾਈਮ ਦੇ ਲਾਅ ਦੇ ਜਿੰਨੇ ਵੀ ਲੂਪ ਹੋਲਸ ਹੁੰਦੇ ਆ, ਉਹ ਸਾਰਾ ਕੁਝ ਜਾਣਦਾ, ਕਿਵੇਂ ਕਿਹਨੂੰ ਮੈਨੀਪੂਲੇਟ ਕਰਨਾ, ਕਿਹਨੂੰ ਨਹੀਂ ਕਰਨਾ। ਤੇ ਜਦੋਂ ਫਿਰ ਇਹ ਇੰਟਰੋਗੇਸ਼ਨ ਵੀ ਕਰਦਾ, ਉਹਦੇ ਵਿੱਚ ਵੀ ਫਿਰ ਉਹ ਜਿਹੜਾ ਟਿਪੀਕਲ ਥਾਣੇਦਾਰਾਂ ਦਾ ਹੁੰਦਾ ਹਿਸਾਬ ਕਿਤਾਬ, ਪੂਰੀ ਪਰੇਡ ਕਰਾਉਂਦਾ ਇਹ ਜੋ ਕੋਈ ਇਹਦੇ ਹੱਥ ਲੱਗ ਜੇ। ਤੇ ਬੜਾ ਅੱਛਾ, ਕਾਫੀ ਸ਼ੇਡਸ ਹੈਗੇ ਸੀ ਇਸ ਕੈਰੈਕਟਰ ਦੇ ਅੰਦਰ। ਇੱਕ ਇੱਕ ਪਾਸੋਂ ਤਾਂ ਇੱਕ ਕੜਕ ਵੀ ਸੀ ਤੇ ਨਾਲੇ ਖਾੜਕੂ ਜਿਹਾ ਸੀ, ਨਾਲੇ ਦੂਜੇ ਪਾਸੇ ਇਹਦੇ ਪੰਚਸ ਵੀ ਹੈਗੇ, ਕਈ ਗੱਲਾਂ ਕਹਿ ਜਾਂਦਾ ਜਿਹੜੀਆਂ ਬਲੈਕ ਕਾਮੇਡੀ ਦੇ ਨੇੜੇ ਤੇੜੇ ਆ ਜਾਂਦੀਆਂ। ਤੇ ਇਹਦਾ ਇੱਕ ਅਸਿਸਟੈਂਟ ਵੀ ਇਹਨੂੰ ਦੇ ਕੇ ਰੱਖਿਆ ਜਿਹੜਾ ਥੋੜ੍ਹਾ ਜਿਹਾ you know ਕੋਈ ਨਾ ਕੋਈ ਗੱਲ ਕਰਦਾ ਰਹਿੰਦਾ ਹਿਊਮਰ ਵਾਲੀ, ਤੇ ਹਿਊਮਰ ਵੀ ਬਣਾਇਆ ਰਹਿੰਦਾ। ਤੇ all in all a very pleasant experience to play this character. ਉਹੀ ਮੈਨੂੰ ਗੱਲ ਬਹੁਤ ਚੰਗੀ ਲੱਗੀ ਗਿੱਪੀ ਦੀ ਕਿ ਜਦੋਂ ਉਹਦਾ ਸੀਨ ਨਹੀਂ ਵੀ ਹੁੰਦਾ ਤਾਂ ਵੀ ਉਹ ਇਹ ਨਹੀਂ ਕਿ ਦੂਜੇ ਦੇ ਸੀਨ 'ਚ ਇੰਟਰਫੇਅਰ ਕਰਦਾ, ਇਹ ਵੀ ਨਹੀਂ ਕਰਦਾ। ਉਹ ਉਹ ਬੈਠਾ ਰਹਿੰਦਾ ਉੱਥੇ ਔਨ ਡਿਊਟੀ, ਔਨ ਕਾਲ, ਕਿ ਕੋਈ ਪ੍ਰੋਬਲਮ ਹੋਵੇ, ਕੋਈ ਅੜਚਨ ਆ ਜਾਵੇ ਸੀਨ ਦੇ ਅੰਦਰ, ਕੋਈ ਐਕਟਰ ਅਟਕ ਗਿਆ, ਕਿਸੇ ਨੂੰ ਪਤਾ ਨਹੀਂ ਕੀ ਕਹਿਣਾ, he will always be there to help you out, which is a very very good, uh, like I said, only a creative person can have that. ਸਿਰਫ ਜੇ ਜਿਹੜਾ ਬੰਦਾ ਕ੍ਰੀਏਟਿਵ ਹੁੰਦਾ ਉਹਨੂੰ ਉਹੀ ਉਹੀ ਕਰ ਸਕਦਾ ਹੈ ਜਿਹਦੇ ਜਿਹਦੇ ਅੰਦਰੋਂ ਕ੍ਰੀਏਟੀਵਿਟੀ ਆਉਂਦੀ ਹੈ। ਤੇ ਕਿਉਂਕਿ ਮੈਂ ਬਹੁਤ ਰਿਲੇਟ ਕਰਦਾ ਸਿਚੁਏਸ਼ਨ, ਮੈਂ ਵੀ ਨਹੀਂ ਦੇਖ ਸਕਦਾ ਜਦੋਂ ਕੋਈ ਸੀਨ ਨਹੀਂ ਬਣ ਰਿਹਾ ਹੁੰਦਾ, ਮੈਨੂੰ ਵੀ ਲੱਗਦਾ ਨਹੀਂ ਯਾਰ ਮੈਂ ਜਾ ਕੇ ਕਵਾਂ ਕੁਝ। ਤੇ very very helpful, always there on the set. ਮੈਂ ਕਈ ਵਾਰੀ ਉਹਨੂੰ ਪੁੱਛਿਆ ਵੀ, ਮੈਂ ਕਹਿੰਦਾ ਯਾਰ ਸੀਨ ਜਰਾ ਪਲੀਜ਼ ਗਿੱਪੀ ਨੂੰ ਬੁਲਵਾਓ, ਉਹਨਾਂ ਨੂੰ ਉਹਨੂੰ ਪੁੱਛੋ, ਉਹਨੇ ਉਹਨੇ ਦੱਸਣਾ ਕੀ ਪੰਚ ਹੋਏਗਾ ਇਹਦਾ, ਕਿਵੇਂ ਹੋਏਗਾ। ਤੇ ਉਸ ਹਿਸਾਬ ਨਾਲ, like I said, very creative guy.